Hello friends, welcome back to my channel. ਮੈਂ ਤੁਹਾਡਾ ਆਪਣਾ ਹੋਸਟ ਐਂਡ ਦੋਸਤ ਅਮਨ ਢਿੱਲੋਂ। ਤੁਸੀਂ ਦੇਖ ਰਹੇ ਹੋ D P B Punjabi.
ਅੱਜ ਹੀ ਬਠਿੰਡਾ ਪੁਲਿਸ ਵੱਲੋਂ ਸਪੈਸ਼ਲੀ ਸਾਡਾ ਜਿਹੜਾ ਟ੍ਰੈਫਿਕ ਵਿੰਗ ਹੈ, ਉਹਨਾਂ ਵੱਲੋਂ ਜਿਹੜੇ ਅੱਜਕੱਲ ਧੁੰਦ ਦੇ ਅ, ਅ, ਕਰਕੇ ਬਹੁਤ ਸਾਰੇ ਐਕਸੀਡੈਂਟਸ ਰਿਪੋਰਟ ਹੁੰਦੇ ਆ, ਉਹਨੂੰ ਧਿਆਨ 'ਚ ਰੱਖਦੇ ਹੋਏ ਅੱਜ ਅਸੀਂ ਆਪਣੇ ਕਾਫੀ ਸਾਰੇ ਜਿਹੜੇ ਵਹੀਕਲਸ ਹੁੰਦੇ ਆ, ਛੋਟਾ ਹਾਥੀ ਸਪੈਸ਼ਲੀ ਜਾਂ ਟਰੈਕਟਰ ਟਰਾਲੀਆਂ, ਉਹਨਾਂ ਨੂੰ ਇਕੱਠਾ ਕਰਕੇ ਰਿਫਲੈਕਟਰ ਜਿਹੜੇ ਟੇਪਸ ਹੁੰਦੇ ਆ, ਉਹ ਵਹੀਕਲਸ ਤੇ ਲਾ ਰਹੇ ਆ ਤੇ ਨਾਲ ਨਾਲ ਡਰਾਈਵਰਸ ਨੂੰ ਅਸੀਂ ਫਰਸਟ ਏਡ ਦੀ ਕਿਟਸ ਵੀ ਪ੍ਰੋਵਾਈਡ ਕਰ ਰਹੇ ਹਾਂ ਔਰ ਅ, ਅਸੀਂ ਅੱਗੇ ਉਹਨਾਂ ਨੂੰ ਰਿਫਲੈਕਟਿਵ ਜੈਕਟਸ ਵੀ ਦਵਾਂਗੇ। ਸਾਡੀ ਬੇਸਿਕਲੀ ਇਹ ਕਿ ਅਪੀਲ ਹੈ ਕਿ ਜਿਹੜੀ ਅ, ਇਹਨਾਂ ਧੁੰਦ 'ਚ ਜਿਹੜੇ ਐਕਸੀਡੈਂਟਸ ਹੁੰਦੇ ਆ, ਉਹਨਾਂ ਤੋਂ ਬਚਣ ਲਈ ਸਾਨੂੰ ਜੋ ਬੇਸਿਕ ਚੀਜ਼ਾਂ ਦੀ ਲੋੜ ਹੈ, ਇੱਕ ਤਾਂ ਰਿਫਲੈਕਟਿਵ ਟੇਪਸ ਬਹੁਤ ਇੰਪੋਰਟੈਂਟ ਹੈ, ਜੋ ਬੜੀ ਹੈਲਪਫੁਲ ਸਾਬਤ ਹੁੰਦੀਆਂ ਹੈ ਅ, ਧੁੰਦ 'ਚ ਜਾਂ ਰਾਤ ਨੂੰ। ਤੇ ਨਾਲ ਨਾਲ ਜਦ ਜੇਕਰ ਕੋਈ ਐਕਸੀਡੈਂਟ ਹੋ ਵੀ ਜਾਏ ਤਾਂ ਸਾਡੇ ਸਾਰੇ ਡਰਾਈਵਰਸ ਕੋਲ ਟ੍ਰੈਫਿਕ ਸੌਰੀ ਐਕਸੀਡੈਂਟ ਤੋਂ ਬਚਣ ਲਈ ਇੱਕ ਫਰਸਟ ਏਡ ਕਿਟ ਜ਼ਰੂਰ ਹੋਣੀ ਚਾਹੀਦੀ ਹੈ, ਜਿਹਦੇ ਨਾਲ ਇਨੀਸ਼ੀਅਲ ਜਿਹੜਾ ਨੁਕਸਾਨ ਤੋਂ ਬਚਾਅ ਹੋ ਸਕਦਾ ਹੈ। ਔਰ ਨਾਲ ਨਾਲ ਸਾਡੀ ਇਹੀ ਅਪੀਲ ਹੈ ਕਿ ਧੁੰਦ 'ਚ ਗੱਡੀ ਬਹੁਤ ਹੀ ਸਲੋ ਚਲਾਉਣੀ ਚਾਹੀਦੀ ਹੈ ਔਰ ਹਮੇਸ਼ਾ ਜਿਹੜੇ ਆਪਣੇ ਬੀਮਸ ਹੈ, ਉਹਨੂੰ ਔਨ ਰੱਖਣਾ ਚਾਹੀਦਾ ਹੈ। ਸੋ ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਪਬਲਿਕ ਨੂੰ ਔਰ ਡਰਾਈਵਰਸ ਜਿਹੜੇ ਹੈਗੇ ਵਹੀਕਲਸ, ਫੋਰ ਵੀਲਰਸ, ਹੈਵੀ ਗੱਡੀਆਂ ਦੇ, ਉਹਨੂੰ ਇਹੀ ਅਪੀਲ ਕਰਾਂਗੀ ਕਿ ਆਪਣਾ ਧਿਆਨ ਵੀ ਰੱਖਣ ਔਰ ਆਪਣੀ ਬੇਅਰ ਮਿਨੀਮਮ ਚੀਜ਼ਾਂ ਜਿਵੇਂ ਕਿ ਰਿਫਲੈਕਟਰ ਸਟ੍ਰਿਪਸ ਔਰ ਫਰਸਟ ਏਡ ਕਿਟ ਆਪਣੀ ਗੱਡੀਆਂ 'ਚ ਜ਼ਰੂਰ ਰੱਖਣ।
ਮੈਡਮ, ਜਿਹੜੇ ਧੁੰਦ ਦੇ ਵਿੱਚ ਲਾਈਟਰ ਵੱਡੇ ਲੈ ਕੇ ਚੱਲਦੇ ਆ, ਉਹਨਾਂ ਨੂੰ ਕਿਸ ਤਰ੍ਹਾਂ ਹੈ?
ਹੂੰ। ਦੇਖੋ ਜੀ, ਅਸੀਂ ਅ, ਬਠਿੰਡਾ ਟ੍ਰੈਫਿਕ ਪੁਲਿਸ ਵੱਲੋਂ ਅਸੀਂ ਹਰ ਦਿਨ ਦਿਨ ਔਰ ਰਾਤ ਨੂੰ ਇਨਫੋਰਸਮੈਂਟ 'ਚ ਚਲਾਨ ਕਰਦੇ ਆ ਔਰ ਅ, ਉਹਦੇ ਨਾਲ ਨਾਲ ਅਸੀਂ ਅਵੇਅਰਨੈਸ ਡਰਾਈਵ ਵੀ ਕਰਦੇ ਰਹਿੰਦੇ ਆ ਤੇ ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਜਿਹੜਾ ਜੇ ਜਾਗਰੂਕਤਾ ਡਰਾਈਵ ਕਰ ਰਹੇ, ਉਹਦਾ ਇਹੀ ਮਕਸਦ ਹੈ।